ਇਹਨੂੰ ਤਾਂ ਆਉਣ ਦੇ ਵਿੱਚ। ਬਣਾਓ, ਲਾਈਨ ਬਣਾਓ, ਇੱਕ ਲਾਈਨ ਬਣਾਓ ਸਾਰੇ ਵੀ, ਇੱਕ ਲਾਈਨ में ਲੰਬੀ ਲਾਈਨ ਕਰ ਬਣਾ ਲਓ, ਇੱਕ ਲਾਈਨ ਇੱਕ।
ਮੇਰਾ ਬੀਰੂ ਰਾਮ।
ਬਿੰਨੂ ਰਾਮ, ਵੀਰੂ ਰਾਮ।
ਬੀਰੂ ਰਾਮ।
ਕਿੰਨੇ ਵਾਲਾ ਆਟੋ 'ਚ ਕਿੰਨੇ ਬੈਠਦੇ ਬੱਚੇ, ਕਿੰਨੇ ਵਾਲਾ ਸਵਾਰੀ, ਕਿੰਨਾ ਪਾਸ ਹੈ ਇਹ?
ਸਾਰੇ ਆਪਾਂ ਪਹਿਲੇ ਪੰਜ, ਮੇਰੀ ਤੁਸੀਂ ਆਪੇ ਦੱਸ ਦਿਓ, ਪਹਿਲੇ ਪੰਜ, ਚਾਰ, ਪੰਜ, ਪੰਜ ਛੇ ਤੁਹਾਡੇ ਲਈ ਜਾਂਦੇ।
ਪੰਜ ਛੇ ਬੱਚੇ ਪਾਸ, ਕਿੰਨੇ ਸੀਟ ਪਾਸ ਹੈ ਇਹ?
ਉਹ ਸੀਟ ਤਾਂ ਹੁਣ ਤੁਹਾਡੇ ਸਾਹਮਣੇ ਚਾਰ, ਤੁਸੀਂ ਦੇਖ ਲਓ ਜੋ।
ਚਾਰ ਹੈ। ਬੱਚੇ ਕਿੰਨੇ ਬਿਠਾਏ ਆ?
ਉਹ ਬੱਚੇ ਸਰ ਜੀ ਹੁਣ
ਗਿਣੋ ਕਿੰਨੇ ਆ? ਨਹੀਂ ਕਿਉਂ, ਕਿਸ ਗੱਲ ਤੋਂ?
ਉਹ ਗਾਂਵ
ਇਹ ਕੀਮਤੀ ਜਾਨਾਂ ਇਹ, ਮਾਂ ਪਿਓ ਦਾ ਭਵਿੱਖ ਹੈ ਇਹ।
ਤੇ ਗਾਂਵ ਤੇ ਨਹੀਂ, ਉਹ ਤੇ ਮੈਂ ਸਮਝਦਾ ਪਿਆ ਸਰ ਜੀ, ਆਪਾਂ ਨੇ ਗਾਂਵ ਤੇ ਆਪਾਂ ਗਲਤੀ ਨਹੀਂ ਕਰਦੇ।
ਕਿੰਨੇ ਆ ਗਿਣੋ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ। ਉੱਨੀ ਬੱਚੇ ਆ ਜੀ। ਦੇਖੋ ਉੱਨੀ ਬੱਚੇ ਆ। ਇਹ ਚਾਰ ਸੀਟਰ, ਚਾਰ ਸੀਟਰ ਪਾਸ ਆ, ਪੰਜ ਆ,
ਉਹ ਪੰਜ ਹੋ ਗਏ ਸਮਝੋ ਪੰਜ।
ਤੇ ਉੱਨੀ ਬੱਚੇ ਬਿਠਾਏ ਆ। ਤੁਸੀਂ ਕਿਵੇਂ ਕੰਟਰੋਲ ਕਰੋਗੇ ਜੇਕਰ ਕੋਈ ਹਾਦਸਾ ਵਾਪਰ ਗਿਆ? ਤੁਸੀਂ ਉੱਨੀ ਵੀਹ ਬੱਚਿਆਂ ਨੂੰ ਕਿਵੇਂ ਕੰਟਰੋਲ ਕਰੋ, ਕਿਵੇਂ?
ਜਨਾਬ ਹੁਣ ਤੁਹਾਡੇ ਸਾਹਮਣੇ ਰਸ ਵਾਲੇ ਬਾਰੀ ਪੜਦਾ।
ਤੁਹਾਡਾ ਅਸੀਂ ਚਲਾਨ ਕਰਨ ਲੱਗੇ ਹਾਂ, ਕਿਉਂਕਿ ਸੈਮੀਨਾਰ ਲਾ ਕੇ ਤੁਹਾਨੂੰ ਸਮਝਾਇਆ ਹੋਇਆ, ਸਮਝਾਉਣ ਦੇ ਬਾਵਜੂਦ ਵੀ ਤੁਸੀਂ ਆਪਣੇ ਮਨਮਰਜ਼ੀ ਕਰ ਰਹੇ ਹੋ। ਠੀਕ ਹੈ ਜੀ। ਇਹਦੇ ਵੇਖੋ ਬੀਮਾ, ਪੋਲੂਸ਼ਨ, ਹੋਰ ਕੀ ਕੁਛ ਹੈ ਨਹੀਂ। ਇਹਦੇ ਵੇਖੋ, ਪਹਿਲਾਂ ਤਾਂ ਦੇਖੋ ਡਾਕੂਮੈਂਟ ਕਿੰਨੇ ਘੱਟ ਹੈ। ਨੰਬਰ ਦੋ ਤੇ ਜੀ ਮੈਂ ਮਾਪਿਆਂ ਨੂੰ, ਪੇਰੈਂਟਸ ਦੇ ਨੂੰ ਅਪੀਲ ਕਰਨਾ ਚਾਹਣਾ ਵੀ ਜਿਹੜੇ ਬੱਚੇ ਦੀ ਜਾਨ ਤੋਂ ਕੋਈ ਚੀਜ਼ ਕੀਮਤੀ ਨਹੀਂ ਹੈ। ਹੁਣ ਦੇਖੋ ਉੱਨੀ ਬੱਚੇ ਬਿਠਾਏ ਆ, ਜਿਹੜੇ ਮਾਂ ਪਿਓ ਇਹ ਦੇਖਣ ਵੀ ਇਸ ਵਹੀਕਲ ਦੇ ਵਿੱਚ ਅਸੀਂ ਕਿੰਨੇ ਬੱਚੇ ਬਿਠਾਉਣੇ ਆ, ਜਿਹੜੇ ਹੋਰ ਕਿਸੇ ਵਹੀਕਲ ਤੇ ਲਾ ਦਿਓ। ਮੈਂ ਸਾਰੇ ਪੇਰੈਂਟਸ ਨੂੰ ਅਪੀਲ ਕਰਦਾ ਵੀ ਤੁਸੀਂ ਇੰਨੇ ਇੰਨੇ ਬੱਚੇ ਬਿਠਾਓਗੇ ਇੱਕ ਵਹੀਕਲ ਦੇ ਵਿੱਚ ਤਾਂ ਕਿਤੇ ਨਾ ਕਿਤੇ ਹਾਦਸਾ ਵਾਪਰ ਵਾਪਰ ਗਿਆ ਤੇ ਬੱਚੇ ਸਹੀ ਸਲਾਮਤ ਘਰੇ ਨਹੀਂ ਆ ਸਕਦੇ। ਸੋ ਤੁਹਾਨੂੰ ਵੀ ਮੇਰੀ ਅਪੀਲ ਹੈ, ਪਿੱਛੇ ਟੈਕਸੀ ਸਟੈਂਡ ਵਾਲੇ ਵੀ ਖੜੇ ਆ, ਇਹਨਾਂ ਨੂੰ ਵੀ ਸੈਮੀਨਾਰ ਦੇ ਵਿੱਚ ਸਮਝਾਇਆ ਵੀ ਹੁਣ ਕਹਿਣ ਲੱਗਾ ਵੀ ਅੱਜ ਤੋਂ ਬਾਅਦ ਜੇਕਰ ਬੱਚੇ ਜਿੰਨੇ ਸੀਟਡ ਆ ਤੁਸੀਂ ਪੰਜ ਚਾਰ ਬੱਚੇ ਲੈ ਕੇ ਜਾਓ, ਦੋ ਗੇੜੇ ਲਾ ਲਓ, ਤਿੰਨ ਲਾ ਲਓ, ਠੀਕ ਹੈ ਕਿ ਨਹੀਂ? ਜੇ ਤੁਸੀਂ ਆਪਣੀ ਮਨਮਰਜ਼ੀ ਕਰੋਗੇ ਫਿਰ ਚਲਾਨ ਤਾਂ ਹੋਊਗਾ, ਤੁਹਾਨੂੰ ਭਰਨਾ ਪੈਣਾ, ਸਿੱਧੀ ਗੱਲ ਆ, ਠੀਕ ਹੈ ਕਿ ਨਹੀਂ?
ਨਹੀਂ ਜੀ, ਮੇਰੀ ਗੱਲ ਨਹੀਂ ਕਰਨਾ, ਨਹੀਂ ਕਰਨਾ।
ਔਰ ਮਾਪਿਆਂ ਨੂੰ ਅਪੀਲ ਆ ਦੁਬਾਰਾ ਮੈਂ ਫੇਰ ਕਰਦਾ ਵੀ ਬੱਚਿਆਂ ਦੀ ਕੇਅਰ ਆਪ ਕਰੋ। ਇਹਨਾਂ ਨੇ ਤਾਂ ਜਿੰਨੇ ਬਿਠਾ ਲਏ ਤੁਸੀਂ ਚਾਰ ਲਮਕਾ ਲੈਣਗੇ ਪਾਸੇ ਵੀ, ਨੁਕਸਾਨ ਤੁਹਾਡਾ ਨਾ ਕਿ ਇਹਨਾਂ ਦਾ। ਸੋ ਧੰਨਵਾਦ ਜੀ, ਤੇ ਗਾਂਹ ਤੋਂ ਮੰਨੋਗੇ ਤਾਂ ਸਹੀ ਹੈ ਰਹੋਗੇ ਤੇ ਨਹੀਂ ਤਾਂ ਫਿਰ ਤੁਹਾਡੀ ਮਰਜ਼ੀ।
ਨਹੀਂ ਜੀ ਭਾਈ।
ਆ ਚਲਾਨ ਫੜੋ। ਹੁਣ ਤੁਹਾਡੇ ਬੱਚੇ ਓਵਰ ਜਿਹੜੇ ਭਰੇ ਤੁਸੀਂ ਚੜਾਏ ਸੀ, ਇਸ ਕਰਕੇ ਤੁਹਾਡਾ ਚਲਾਨ ਕੀਤਾ, ਇਹਨੂੰ ਭਰੋ।
ਹੁਣ ਕੋਈ ਵੀ ਭਈਆ ਨਹੀਂ ਰਹਿਣ ਦਿੱਤਾ ਜਾਵੇਗਾ। ਸੋ ਜਿਹੜਾ ਇਹਨਾਂ ਭਈਆਂ ਦੀ ਸਪੋਰਟ ਕਰੇਗਾ, ਉਹ ਵੀ ਨਹੀਂ ਬਖਸ਼ਿਆ ਜਾਵੇਗਾ। ਸੋ ਅੱਜ ਸ਼ਾਮੀ ਪੰਜ ਵਜੇ ਗਰਾਊਂਡ ਸਟੇਡੀਅਮ ਦੇ ਵਿੱਚ ਇਕੱਠ ਕੀਤਾ ਜਾ ਰਿਹਾ ਹੈ। ਸੋ ਸਭ ਤੋਂ ਪਹਿਲਾਂ ਵੱਧ ਤੋਂ ਵੱਧ ਵੀਰ ਭਰਾ ਇੱਥੇ ਪਹੁੰਚੋ, ਕਿਉਂਕਿ ਆਪਾਂ ਪੰਜਾਬ ਵਿੱਚ ਕੋਈ ਵੀ ਭਈਆ ਨਹੀਂ ਰਹਿਣ ਦੇਣਾ ਤੇ ਨਾ ਹੀ ਆਪਣੇ ਪਿੰਡ ਮੁੱਦਕੀ ਦੇ ਵਿੱਚ। ਸੋ ਭਈਏ ਭਜਾਓ, ਪੰਜਾਬ ਬਚਾਓ। ਭਈਏ ਭਜਾਓ, ਪੰਜਾਬ ਬਚਾਓ।
ਭਈਏ ਭਜਾਓ, ਪੰਜਾਬ ਬਚਾਓ।